ਬਹੁਤ ਹੀ ਦਿੱਕਤ ਹੋ ਰਹੀ, ਹੁਣ ਜਾਂਦੇ ਜਾਂਦੇ ਡਰ ਵੀ ਲੱਗਣ ਰਿਹਾ।
ਸਵੇਰੇ ਇੱਥੇ ਪਾਣੀ ਦਾ ਲੈਵਲ ਠੀਕ ਸੀ, ਪਰ ਹੁਣ ਪਾਣੀ ਪਤਾ ਨਹੀਂ ਕੀ ਬਣੂਗਾ। ਪਰਸੋਂ ਸਾਡੇ ਪੇਪਰ ਹੈ, ਪਤਾ ਨਹੀਂ ਹੁਣ ਦੇ ਵੀ ਪਾਵਾਂਗੇ ਕਿ ਨਹੀਂ। ਪੱਕਾ ਪੁਲ ਬਣੇ ਦਾ ਹੁੰਦਾ ਤੇ ਇੰਨੀ ਮੁਸ਼ਕਿਲ ਨਹੀਂ ਸੀ ਹੋਣੀ। ਫਿਰ ਸਕੂਲ ਵਾਲੇ ਵੀ ਫਿਰ ਛੁੱਟੀਆਂ ਦੇ ਦਿੰਦੇ ਆ ਪੰਦਰਾਂ ਵੀਹ ਦਿਨ ਵਾਸਤੇ, ਤੇ ਹੁਣ ਪਰਸੋਂ ਪੇਪਰ ਵੀ ਹੈ। ਇੰਨੇ ਦਿਨ ਦਾ ਇੱਥੇ ਪੁਲ ਨਹੀਂ ਬਣਿਆ, ਇੰਨੇ ਟਾਈਮ ਦਾ, ਹੁਣ ਸਾਡੀ ਪੜ੍ਹਾਈ ਡਿਸਟਰਬ ਹੋ ਰਹੀ ਆ।
ਸੋ ਕੀ ਡਿਮਾਂਡ ਕਰਦੇ ਹੋ ਗਵਰਨਮੈਂਟ ਤੋਂ ਤੁਸੀਂ?
ਗੌਰਮੈਂਟ ਤੋਂ ਇਹੀ ਡਿਮਾਂਡ ਹੈ ਕਿ ਇੱਥੋਂ ਜਲਦੀ ਤੋਂ ਜਲਦੀ ਪੱਕਾ ਪੁਲ ਬਣਿਆ ਜਾਏ, ਜੋ ਕਿ ਸਾਡੀ ਪੜ੍ਹਾਈ ਅੱਗੇ ਤੱਕ ਪੂਰੀ ਹੋ ਸਕੇ। ਨਹੀਂ, ਬੱਚੇ ਅੱਗੇ ਪੜ੍ਹ ਨਹੀਂ ਪਾਉਂਦੇ, ਫਿਰ ਘਰ ਦੇ ਪੜ੍ਹਾਈ ਛਡਵਾ ਦਿੰਦੇ ਆ ਕਿ ਅੱਗੇ ਫਿਰ ਉਹਨਾਂ ਨੂੰ ਘਰਦਿਆਂ ਨੂੰ ਵੀ ਡਰ ਹੁੰਦਾ ਹੈ ਕਿ ਪਤਾ ਨਹੀਂ ਅੱਗੇ ਕੀ ਮਾਹੌਲ ਚੱਲ ਰਹੇਗਾ, ਇਸ ਲਈ ਫਿਰ ਘਰ ਦੀ ਵੀ ਪੜ੍ਹਾਈ ਛਡਵਾ ਦਿੰਦੇ ਆ, ਫਿਰ ਅੱਗੇ ਪੜ੍ਹਨ 'ਚ ਦਿੱਕਤ ਆਉਂਦੀ ਹੈ।
ਸਰ, ਪਹਿਲਾਂ ਕਹਿੰਦੇ ਪੁਲ ਬਣੇਗਾ, ਪਿਛਲੇ ਵਾਰ ਵੀ ਕਹਿੰਦੇ ਸੀ, ਆਏ ਸੀ, ਪੁਲ ਨਹੀਂ ਬਣਿਆ। ਤੇ ਇੱਥੇ ਬਾਰ ਬਾਰ ਇਹੋ ਹੀ ਬਾਰ ਬਾਰ ਟੁੱਟ ਜਾਂਦਾ ਪੁਲ, ਪਾਣੀ ਜਦੋਂ ਆਉਂਦਾ ਕੋਈ ਅੱਧੇ ਪਾਰ ਰਹਿ ਜਾਂਦੇ, ਕਦੇ ਰਾਹ ਰਹਿ ਜਾਂਦੇ ਆ। ਤੇ ਸਮੱਸਿਆ ਇਹੋ ਰਹਿਣੀ ਹੈ ਜੀ।
ਆਉਣ ਜਾਣ
ਬੰਨ੍ਹ ਟੁੱਟ ਗਿਆ ਪਰਲੇ ਪਾਸੋਂ ਵੀ ਤੇ ਉਧਰੋਂ ਕੰਮ ਠੱਪ ਹੋ ਜਾਂਦਾ ਜੀ। ਹਾਂਜੀ, ਗਵਰਨਰ ਸਾਹਿਬ ਉਹਦੇ ਹੁਣ ਬਾਈ ਏਅਰ ਵੀ ਜਾ ਸਕਦੇ ਜੀ।
ਕੀ ਮੰਗ ਹੈ ਤੁਹਾਡੀ?
ਪਾਣੀ ਦਾ ਪੱਧਰ ਵਧਣਾ ਗਵਰਨਰ ਸਾਹਿਬ ਦੇ ਕੱਲ ਆ ਰਿਹਾ, ਤੇ ਜੇ ਪਾਣੀ ਥੋੜਾ ਬਹੁਤਾ ਹੋਰ ਲੈਵਲ ਵੱਧਦਾ ਤੇ ਪੁਲ ਤੇ ਵੈਸੇ ਹੀ ਇਹਦੇ ਅਹ, ਦੋਨੋਂ ਪਾਸੋਂ ਰੁੜ ਜਾਂਦਾ ਹੈ, ਫਿਰ ਤੇ ਬਹੁਤ ਮੁਸ਼ਕਲ ਆ। ਚਲੋ ਗਵਰਨਰ ਸਾਹਿਬ ਦੇ ਜਿੱਦਾਂ ਵੀ ਹੋ ਸਕਦਾ ਬਾਈ ਏਅਰ ਉਹ ਦੂਜੀ ਤਰ੍ਹਾਂ ਆ ਜਾਣ, ਪਰ ਬਾਕੀ ਜਿਹੜਾ ਸਿਸਟਮ ਇਹ ਬੰਦ ਹੋ ਜਾਣਾ ਸਾਰਾ। ਟੁੱਟ ਗਿਆ ਹੁਣ ਉਹਦੇ ਮ- ਪਾਣੀ ਘੱਟ ਹੋਊਗਾ ਤੇ ਦੁਬਾਰਾ ਰੈਂਪ ਰੂੰਪ ਬਣਾਉਣਗੇ ਤੇ ਫੇਰ ਹੀ ਆਵਾਜਾਈ ਸ਼ੁਰੂ ਹੋਣੀ ਆ, ਨਹੀਂ ਤੇ ਸਿੰਗਲ ਮੋਟਰਸਾਈਕਲ ਤੇ ਫੱਟੇ ਨਾਲ ਲੰਘ ਸਕਦੇ ਆ, ਬਾਕੀ ਕੋਈ ਚੀਜ਼ ਨਹੀਂ ਲੰਘਣੀ ਇਹਦੇ। ਦਿੱਕਤਾਂ ਤੇ ਤੁਹਾਨੂੰ ਪਤਾ ਹੀ ਹੈ, ਦਿੱਕਤਾਂ ਤੇ ਬਹੁਤ ਆ। ਦਿੱਕਤਾਂ ਤੇ ਹੈਗੀਆਂ ਨੇ। ਉਹਨਾਂ ਜਿਹੜੇ ਬੱਚੇ ਸਕੂਲੇ ਜਾਣੇ ਆ, ਇਹ ਉਧਰ ਵਾਲੇ ਉਧਰ ਰਹਿ ਗਏ, ਇੱਧਰ ਵਾਲੇ ਇੱਧਰ ਰਹਿ ਗਏ ਵਿਚਾਰੇ। ਜਿਹੜੇ ਸਵੇਰ ਦੇ ਸਕੂਲੋਂ ਆਏ ਆ ਬੱਚੇ, ਉਹਨਾਂ ਹੁਣ ਵਾਪਸ ਕਿੱਦਾਂ ਜਾਣਗੇ?
ਜਿਹੜੇ ਗੰਨੇ ਟਰਾਲੀਆਂ ਵੀ ਇੱਧਰ।
ਤੇ ਗੰਨੇ ਵਾਲੀਆਂ ਟਰਾਲੀਆਂ ਪਾਰ ਖੜੀਆਂ, ਉਹ ਹੁਣ ਉਧਰ ਹੀ ਸੁੱਕੂਗਾ ਜਿੰਨੇ ਰੈਂਪ ਰੂੰਪ ਨਹੀਂ ਬਣਦਾ। ਚੀਜ਼ਾਂ ਤੇ ਹੈਗੀਆਂ, ਦਿੱਕਤ ਤੇ ਬਹੁਤ ਹੈ ਜੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.